ਚਲੋ ਅੱਜ ਗੱਲ ਕਰਦੇ ਹਾਂ ਆਪਾਂ ਮਜ਼੍ਹਬੀ ਸਿੱਖਾਂ ਦੇ ਇਤਿਹਾਸ ਦੇ ਬਾਰੇ। ਚਲੋ ਦੇਖਦੇ ਹਾਂ ਕਿ ਕੌਣ ਕੌਣ ਜਾਣਦਾ ਆ ਮਜ਼੍ਹਬੀ ਸਿੱਖਾਂ ਦੇ ਇਤਿਹਾਸ ਦੇ ਬਾਰੇ। ਜਿਹੜੀ ਅੱਜ ਕੱਲ੍ਹ ਦੀ ਜਵਾਨੀ ਆ, ਅੱਜ ਕੱਲ੍ਹ ਦੇ ਬੱਚੇ ਆ, ਹੈ ਨਾ, ਵੀ ਉਹ ਮਜ਼੍ਹਬੀ ਸਿੱਖਾਂ ਦੇ ਇਤਿਹਾਸ ਦੇ ਬਾਰੇ ਵੀ ਮੈਨੂੰ ਨਹੀਂ ਲੱਗਦਾ ਵੀ ਜ਼ਿਆਦਾ ਕਿਸੇ ਨੂੰ ਪਤਾ ਹੋਊਗਾ। ਤੇ ਚਲੋ ਅੱਜ ਗੱਲ ਕਰੀਏ ਆਪਾਂ, ਨਾਲੇ ਦੱਸੀਏ ਆਪਾਂ ਸਾਰੇ ਬੱਚਿਆਂ ਨੂੰ ਕਿ ਕੌਣ ਹੁੰਦੇ ਨੇ ਜੀ ਮਜ਼੍ਹਬੀ ਸਿੱਖ। ਮਜ਼੍ਹਬੀ ਸਿੱਖ ਕੋਈ ਜਾਤ ਨਹੀਂ ਹੈਗੀ। ਮਜ਼੍ਹਬੀ ਸਿੱਖ ਦਾ ਮਤਲਬ ਆ ਮਜ਼੍ਹਬ ਦਾ ਪੱਕਾ ਹੋਣਾ, ਜਿਹੜਾ ਆਪਣੇ ਧਰਮ ਦਾ ਪੱਕਾ ਵਾ, ਜਿਹੜੇ ਆਪਣਾ ਮਜ਼੍ਹਬ ਦਾ ਪੱਕਾ ਵਾ, ਜਿਹੜਾ ਆਪਣੇ ਅਸੂਲਾਂ ਦਾ ਪੱਕਾ ਆ, ਜਿਹੜਾ ਗੁਰੂ ਵਾਲਾ ਆ, ਆਪਣੇ ਗੁਰੂ ਨੂੰ ਪੱਕਾ ਸੱਚਾ ਮੰਨਣ ਵਾਲਾ ਸਿੱਖ ਆ ਜਿਹੜਾ, ਉਹ ਜੀ ਮਜ਼੍ਹਬ ਦਾ ਪੱਕਾ, ਉਹਨੂੰ ਮਜ਼੍ਹਬੀ ਕਿਹਾ ਜਾਂਦਾ ਆ। ਕਹਿੰਦੇ ਭਾਰਤ ਦੀ ਸਭ ਤੋਂ ਸੂਰਵੀਰ ਕੌਮਾਂ ਦੇ ਵਿੱਚ ਮਜ਼੍ਹਬੀ ਸਿੱਖ ਵੀ ਆਉਂਦੇ ਨੇ। ਇਹ ਪੰਜਾਬ ਤੇ ਹਰਿਆਣਾ ਦੇ ਵਿੱਚ ਰਹਿੰਦੇ, ਜਿਵੇਂ ਕਿ ਬਾਬਾ ਦੀਪ ਸਿੰਘ ਜੀ, ਬਾਬਾ ਜੀਵਨ ਸਿੰਘ ਜੀ, ਭਾਈ ਤਾਰੂ ਸਿੰਘ ਜੀ, ਹਰੀ ਸਿੰਘ ਨਲੂਆ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਬਾਬਾ ਉਦੇ ਸਿੰਘ ਜੀ, ਟੰਗ ਕੇ ਆਪਣੇ ਬਰਛੇ ਦੇ ਉੱਪਰ ਲੈ ਕੇ ਆਂਦਾ ਸੀਗਾ।
ਸੋ ਇਸੇ ਤਰ੍ਹਾਂ ਭਾਈ ਬਚਿੱਤਰ ਸਿੰਘ ਜੀ, ਜਿਨ੍ਹਾਂ ਨੇ ਕੋਟਲਾ ਨਿਹੰਗ ਦੇ ਮੈਦਾਨ ਵਿੱਚ ਹਾਥੀ ਨਾਲ ਲੜ ਕੇ ਆਪਣੀ ਬਹਾਦਰੀ ਦਾ ਲੋਹਾ ਮਨਵਾਇਆ ਸੀ ਤੇ ਦੁਨੀਆ ਨੂੰ ਦਿਖਾਇਆ ਸੀ ਕਿ ਮਜ਼੍ਹਬੀ ਸਿੱਖ ਗੁਰੂ ਦੇ ਸਿੰਘ ਕਿਸੇ ਗੱਲੋਂ ਵੀ ਘੱਟ ਨਹੀਂ ਹੈਗੇ। ਉਹ ਸਮਾਂ ਆਉਣ ਤੇ ਗੁਰੂ ਨੂੰ ਸਮਰਪਿਤ ਕਰਕੇ ਆਪਣਾ ਸੀਸ ਵਾਰ ਕੇ ਹਾਥੀ ਨਾਲ ਵੀ ਲੜ ਸਕਦੇ ਆ। ਸੋ ਐਦਾਂ ਦੇ ਸਿੰਘ ਹੋਏ ਆ ਜੀ ਜਿਹੜੇ ਆਪਣੇ ਗੁਰੂ ਨੂੰ ਸਮਰਪਿਤ ਸੀਗੇ। ਸੋ ਇੱਕ ਭਾਈ ਜੈਤਾ ਜੀ, ਜਿਨ੍ਹਾਂ ਨੂੰ ਕਿ ਭਾਈ ਜੀਵਨ ਸਿੰਘ ਵਜੋਂ ਵੀ ਯਾਦ ਕੀਤਾ ਜਾਂਦਾ ਹੈ। ਸੋ ਭਾਈ ਜੈਤਾ ਜੀ ਦਾ ਇਤਿਹਾਸ ਵੀ ਆਪਣੇ ਆਪ 'ਚ ਬੋਲਦਾ ਹੈ। ਭਾਈ ਜੈਤਾ ਜੀ ਔਰ ਭਾਈ ਜੀਵਨ ਸਿੰਘ ਜੀ ਦਿੱਲੀ ਤੋਂ ਗੁਰੂ ਤੇਗ ਬਹਾਦਰ ਜੀ ਦਾ ਸੀਸ ਚੁੱਕ ਕੇ ਅਨੰਦਪੁਰ ਸਾਹਿਬ ਲਿਆਏ ਸੀ ਤੇ ਗੁਰੂ ਗੋਬਿੰਦ ਸਿੰਘ ਨੂੰ ਸੀਸ ਉਹਨਾਂ ਦਾ ਸਮਰਪਿਤ ਕੀਤਾ ਸੀ ਤਾਂ ਕਿ ਗੁਰੂ ਸਾਹਿਬ ਦਾ ਸੰਸਕਾਰ ਕੀਤਾ ਜਾ ਸਕੇ। ਸੋ ਬਾਅਦ ਵਿੱਚ ਭਾਈ ਜੀਵਨ ਸਿੰਘ ਨੂੰ ਰੰਗਰੇਟਾ ਗੁਰੂ ਕਾ ਬੇਟਾ ਦਾ ਖਿਤਾਬ ਵੀ ਗੁਰੂ ਗੋਬਿੰਦ ਸਿੰਘ ਨੇ ਦਿੱਤਾ ਸੀ। ਤੇ ਇਤਿਹਾਸ ਵਿੱਚ ਇਹ ਵੀ ਗੱਲ ਮੈਨੂੰ ਕਹਿਣੀ ਕੋਈ ਨਾਗਵਾਰ ਨਹੀਂ ਜਾਪਦੀ ਕਿ ਹੋਰ ਵੀ ਬਹੁਤ ਸਾਰੇ ਮਜ਼੍ਹਬੀ ਸਿੰਘ ਐਦਾਂ ਦੇ ਹੋਏ ਆ ਜਿਨ੍ਹਾਂ ਨੇ ਆਪਣੀ ਬਹਾਦਰੀ ਦੇ ਕਿੱਸੇ ਦਿਖਾਏ ਆ, ਆਪਣੀ ਬਹਾਦਰੀ ਦਾ ਲੋਹਾ ਮਨਵਾਇਆ ਹੈ, ਲੇਕਿਨ ਇਤਿਹਾਸ ਉਹਨਾਂ ਨਾਲ ਇਨਸਾਫ ਨਹੀਂ ਕਰ ਸਕਿਆ। ਜਿਹੜੇ ਉਹਨਾਂ ਦੇ ਨਾਮ ਆ, ਉਹ ਇਤਿਹਾਸ ਦੇ ਪੰਨਿਆਂ ਤੇ ਚਮਕ ਨਹੀਂ ਸਕੇ, ਜਿੱਦਾਂ ਕਿ ਇਹਨਾਂ ਸਿੰਘਾਂ ਦੇ ਚਮਕ ਰਹੇ ਆ। ਤੇ ਹੋਰ ਵੀ ਬਹੁਤ ਸਾਰੇ ਸਿੰਘ ਆ, ਜੇਕਰ ਇਤਿਹਾਸ ਦੀ ਛਾਣਬੀਣ ਕੀਤੀ ਜਾਵੇ ਤੇ ਅਜਿਹੇ ਬਹੁਤ ਸਿੰਘਾਂ ਦੇ ਨਾਮ ਸਾਹਮਣੇ ਆਣਗੇ ਜਿਹੜੇ ਗੁਰੂ ਨੂੰ ਸਮਰਪਿਤ ਹੋ ਕੇ ਗੁਰੂ ਨਾਲ ਰਹੇ ਆ, ਗੁਰੂ ਨਾਲ ਆਪਣੀ ਹਰ ਤਰ੍ਹਾਂ ਦਾ ਸਹਿਯੋਗ ਦਿੱਤਾ ਹੈ।
ਮਜ਼੍ਹਬੀ ਸਿੱਖਾਂ ਦੇ ਇਸੇ ਸਮੂਹ ਨੂੰ ਰੰਗਰੇਟਾ ਗੁਰੂ ਕੇ ਬੇਟੇ ਦਾ ਖਿਤਾਬ ਮਿਲਿਆ। ਇਸੇ ਕਰਕੇ ਤਾਂ ਰੰਗਰੇਟੇ ਗੁਰੂ ਕੇ ਬੇਟੇ ਕਿਹਾ ਜਾਂਦਾ ਆ।
ਸੋ ਇਹਨਾਂ ਦਾ ਇਤਿਹਾਸ ਗੁਰੂ ਕਾਲ ਤੋਂ ਚੱਲਿਆ ਆਂਦਾ ਹੈ। ਸੋ ਅੱਜ ਵੀ ਜਿਹੜੇ ਮਜ਼੍ਹਬੀ ਸਿੱਖ ਆ, ਉਹ ਕਿਸੇ ਗੱਲੋਂ ਘੱਟ ਨਹੀਂ ਹੈਗੇ। ਬਿਲਕੁਲ। ਅੱਜ ਵੀ ਉਹਨਾਂ ਦਾ ਜਿਹੜਾ ਇਤਿਹਾਸ ਆ, ਬੋਲ ਰਿਹਾ ਹੈ। ਬਿਲਕੁਲ। ਬਹੁਤ ਸਾਰੇ ਉੱਚ ਅਹੁਦਿਆਂ ਤੇ ਅੱਜ ਵੀ ਉਹ ਬਿਰਾਜਮਾਨ ਆ। ਤੇ ਆਪਣੇ ਜੇ ਆਪਾਂ ਕਰਦੇ ਆ ਸਿੱਖ ਪੰਥ ਦੀ ਗੱਲ, ਤਾਂ ਉਹ ਵੀ ਬੜਮੁੱਲੀ ਸੇਵਾ ਦਾ ਯੋਗਦਾਨ ਸਿੱਖ ਪੰਥ ਲਈ ਪਾ ਰਹੇ ਹਨ।
ਬਿਲਕੁਲ ਜੀ, ਬਿਲਕੁਲ। ਸੋ ਬਹੁਤ ਖੂਬਸੂਰਤ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ ਸਾਡੇ ਭਰਾਵਾਂ ਦੀਆਂ, ਸਾਡੇ ਵੀਰ ਜਿਹੜੇ ਕਿ ਰੰਗਰੇਟੇ, ਜਿਹੜੇ ਕਿ ਮਜ਼ਹਬ ਦੇ ਪੱਕੇ, ਜਿਨ੍ਹਾਂ ਨੂੰ ਮਜ਼ਹਬੀ ਕਿਹਾ ਜਾਂਦਾ ਹੈ, ਸਾਡੇ ਭਰਾ ਹੋਰ ਇੱਥੇ ਵੀ ਸਾਡੇ ਭਰਾ ਬੈਠੇ ਨੇ। ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਐਦਾਂ ਹੀ ਹੌਸਲੇ ਬੁਲੰਦ ਰਹਿਣ ਤੁਹਾਡੇ, ਹੋਰ ਕੀ ਸਾਨੂੰ ਚਾਹੀਦਾ ਜੀ। ਬਾਕੀ ਇਹ ਵੀਡੀਓ ਸਾਰਿਆਂ ਨਾਲ ਸਾਂਝੀ ਕਰਨਾ ਨਾ ਭੁੱਲਿਓ, ਤਾਂ ਕਿ ਯੰਗ ਜਨਰੇਸ਼ਨ, ਸਾਡੇ ਬੱਚਿਆਂ ਨੂੰ, ਸਾਡੇ ਸਾਰੇ ਜਿਹੜੇ ਜਾਣਕਾਰ ਆ, ਸਭ ਨੂੰ ਪਤਾ ਲੱਗਣਾ ਚਾਹੀਦਾ ਮਜ੍ਹਬੀ ਸਿੱਖਾਂ ਦੇ ਇਤਿਹਾਸ ਦੇ ਬਾਰੇ।
ਸੋ ਉਮੀਦ ਕਰਦੇ ਹਾਂ ਰੰਗਰੇਟੇ ਗੁਰੂ ਦੇ ਬੇਟੇ ਜਿਹੜੇ ਗੁਰੂ ਸਾਹਿਬ ਦੇ ਨਾਲ ਹਿੱਕ ਡਾ ਕੇ ਸਾਹਮਣੇ ਖੜੇ ਰਹੇ, ਉਹ ਅੱਜ ਵੀ ਚੜ੍ਹਦੀ ਕਲਾ 'ਚ ਹੋਣਗੇ ਤੇ ਕੱਲ੍ਹ ਵੀ ਚੜ੍ਹਦੀ ਕਲਾ ਹੋਣਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।